ਹੈਲੋ ਦੋਸਤੋ, ਕੀ ਹਾਲ ਚਾਲ ਹੈ? ਮੈਂ ਤੁਹਾਡਾ ਆਪਣਾ ਵਿਜੇ ਸ਼ਰਮਾ, ਵਿਜੇ ਸਟੂਡੀਓ ਤੋਂ। ਉਮੀਦ ਕਰਦਾ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, 9 ਅਗਸਤ ਨੂੰ ਰਕਸ਼ਾ ਬੰਧਨ, ਰੱਖੜੀ ਦਾ ਪਵਿੱਤਰ ਤਿਉਹਾਰ, ਭੈਣ ਭਾਈ ਦੇ ਪਿਆਰ ਦਾ ਪ੍ਰਤੀਕ ਰੱਖੜੀ ਦਾ ਤਿਉਹਾਰ ਬੜੀ ਸ਼ਰਧਾ ਅਤੇ ਉਤਸ਼ਾਹ ਨਾਲ ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾਂਦਾ ਹੈ, ਜਿਸ ਨੂੰ ਲੈ ਕੇ ਵਿਜੇ ਸਟੂਡੀਓ ਤਪਾ ਵੱਲੋਂ ਰੱਖੜੀਆਂ ਦਾ ਮੇਲਾ, ਫੋਟੋ ਰੱਖੜੀ ਤੁਹਾਡੀ ਸੇਵਾ ਦੇ ਵਿੱਚ। ਇਹ ਫੋਟੋ ਰੱਖੜੀ ਹੈ ਜਿਸ ਤੇ ਫੋਟੋ ਪ੍ਰਿੰਟ ਹੋ ਜਾਂਦੀ ਹੈ। ਆਪਣੇ ਭੈਣ ਭਾਈ ਦੀ ਫੋਟੋ ਇਸ ਰੱਖੜੀ ਤੇ ਪ੍ਰਿੰਟ ਕਰਵਾ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀ ਰੱਖੜੀ ਤੇ ਤੁਸੀਂ ਆਪਣੀ ਫੋਟੋ ਪ੍ਰਿੰਟ ਕਰਵਾ ਸਕਦੇ ਹੋ, ਜਿਸ ਤਰ੍ਹਾਂ ਕਿ ਆਹ ਬ੍ਰੈਸਲੇਟ ਰੱਖੜੀ, ਇੱਥੇ ਫੋਟੋ ਲੱਗ ਜਾਂਦੀ ਹੈ। ਬਹੁਤ ਹੀ ਪਿਆਰੀ ਰੱਖੜੀ ਹੈ। ਇਹ ਸਿਰਫ ਤੇ ਸਿਰਫ ਤੁਹਾਨੂੰ ਵਿਜੇ ਸਟੂਡੀਓ ਤੇ ਹੀ ਉਪਲਬਧ ਮਿਲਣਗੀਆਂ। ਵੱਖ-ਵੱਖ ਤਰ੍ਹਾਂ ਦੀਆਂ ਫੋਟੋ ਫੈਂਸੀ ਰੱਖੜੀਆਂ, ਬੱਚਿਆਂ ਦੀਆਂ, ਸਿਆਣਿਆਂ ਦੀਆਂ, ਬਜ਼ੁਰਗਾਂ ਦੀਆਂ ਪ੍ਰਿੰਟ ਫੋਟੋ ਵਾਲੀਆਂ ਰੱਖੜੀਆਂ ਵਿਜੇ ਸਟੂਡੀਓ ਤੇ ਮਿਲਣਗੀਆਂ। ਤਾਂ ਕਿਸੇ ਵੇਲੇ ਵੀ ਵਿਜੇ ਸਟੂਡੀਓ ਤੇ ਆ ਕੇ ਤੁਸੀਂ ਫੋਟੋ ਵਾਲੀ ਰੱਖੜੀ ਪ੍ਰਿੰਟ ਕਰਵਾ ਸਕਦੇ ਹੋ। ਬਹੁਤ ਹੀ ਵਾਜਬ ਰੇਟ ਨੇ ਰੱਖੜੀ ਦੇ। ਗੋਲਡ ਰੱਖੜੀ, ਇਹ ਬ੍ਰੈਸਲੇਟ ਵਾਲੀ ਗੋਲਡ ਰੱਖੜੀ ਹੈ। ਬਹੁਤ ਹੀ ਵਾਜਬ ਰੇਟਾਂ ਤੇ ਤੁਹਾਨੂੰ ਇਹ ਰੱਖੜੀ ਪ੍ਰਿੰਟ ਕਰਕੇ ਦਿੱਤੀ ਜਾਵੇਗੀ। ਇਸ ਲਈ ਆ ਬੱਚਿਆਂ ਲਈ ਕਾਰਟੂਨ ਵਾਲੀ ਰੱਖੜੀ। ਤਾਂ ਆਓ, ਵਿਜੇ ਸਟੂਡੀਓ ਤੇ ਪਹੁੰਚੋ, ਆਪਣੇ ਭੈਣ ਭਰਾ ਲਈ ਫੋਟੋ ਵਾਲੀ ਰੱਖੜੀ ਪ੍ਰਿੰਟ ਕਰਵਾ ਸਕਦੇ ਹੋ। ਇਸ ਤੋਂ ਇਲਾਵਾ ਮੈਂ ਜੋ ਪਹਿਲਾਂ ਵੀਡੀਓ ਪਾਈ ਸੀ, ਵਿਆਹ ਵਾਲੀ ਮੂਵੀ, ਜੋ VCR ਵਾਲੀ ਰੀਲ ਹੁੰਦੀ ਹੈ, ਉਸ ਤੋਂ DVD ਜਾਂ DVC cassette ਹੁੰਦੀ ਹੈ, ਉਸ ਦੀ ਅਸੀਂ ਪੈਨ ਡਰਾਈਵ ਤਿਆਰ ਕਰਕੇ ਦਿੰਦੇ ਹਾਂ। ਤੁਸੀਂ ਬਹੁਤ ਵੱਡਾ ਉਸ ਵੀਡੀਓ ਨੂੰ ਹੁੰਗਾਰਾ ਦਿੱਤਾ ਹੈ। ਦੂਰ ਦੁਰਾਡੇ ਤੋਂ, ਮੱਧ ਪ੍ਰਦੇਸ਼ ਤੋਂ, ਹਨੂਮਾਨਗੜ੍ਹ ਤੋਂ, ਪਾਣੀਪਤ ਤੋਂ, ਸੋਨੀਪਤ ਤੋਂ, ਦੇਹਰਾਦੂਨ ਤੋਂ, ਪੰਜਾਬ ਦੇ ਤਾਂ ਪਤਾ ਨਹੀਂ ਵੱਖ ਵੱਖ ਜ਼ਿਲ੍ਹਿਆਂ ਦੇ ਵਿੱਚੋਂ VCR ਵਾਲੀਆਂ ਮੂਵੀਆਂ ਕਨਵਰਟ ਕਰਾਉਣ ਲਈ, ਪੈਨ ਡਰਾਈਵ ਦੇ ਵਿੱਚ ਪਵਾਉਣ ਲਈ ਮੇਰੇ ਕੋਲੇ ਬਹੁਤ ਵੱਡੀ ਗਿਣਤੀ ਵਿੱਚ ਪਹੁੰਚੀਆਂ ਨੇ। ਤੁਸੀਂ ਵੀ ਆਪਣੀ VCR ਵਾਲੀ ਮੂਵੀ ਨੂੰ ਪੈਨ ਡਰਾਈਵ ਦੇ ਵਿੱਚ ਕਨਵਰਟ ਕਰਵਾ ਸਕਦੇ ਹੋ। CD, DVD ਵੀ ਆਪਣੇ ਪੈਨ ਡਰਾਈਵ ਦੇ ਵਿੱਚ ਕਨਵਰਟ ਕਰਵਾ ਸਕਦੇ ਹੋ। ਹੋਰ ਵਿਆਹ ਸ਼ਾਦੀਆਂ ਦਾ ਹੁਣ ਸੀਜ਼ਨ ਚੱਲਣ ਵਾਲਾ ਹੈ।
4K video, pre wedding, drone shoot, video shoot, pre shooting, photo shoot ਤੇ ਵੱਖ-ਵੱਖ ਤਰ੍ਹਾਂ ਦੇ HD digital ਕੈਮਰਿਆਂ ਨਾਲ, 4K ਕੈਮਰਿਆਂ ਨਾਲ ਵਿਆਹ ਦੀ ਵਧੀਆ ਵੀਡੀਓਗ੍ਰਾਫੀ, ਫੋਟੋਗ੍ਰਾਫੀ ਕਰਵਾਉਣ ਲਈ ਹਮੇਸ਼ਾ ਯਾਦ ਰੱਖੋ ਤੁਹਾਡਾ ਆਪਣਾ studio, Vijay studio, school road, Tapa Mandi. ਬਹੁਤ ਬਹੁਤ ਧੰਨਵਾਦ।